ਸ਼ੁਕਰ ਹੈ ਪਾਪਾ ਨੇ ਪਾਰਕ ਚ ਆਉਣ ਦੀ ਪਰਮਿਸ਼ਨ ਦੇ ਦਿੱਤੀ, ਹੁਣ ਆਊਂਗਾ ਨਾ ਮਜ਼ਾ।
ਯਾਰ, ਇੰਨੀ ਦੇਰ ਹੋ ਗਈ ਵੇਟ ਕਰੀ ਜਾਂਦੇ ਨੂੰ, ਹਰਮਨ ਕਿੱਧਰ ਰਹਿ ਗਿਆ ਯਾਰ? ਚਲੋ ਇੱਦਾਂ ਕਰਦਾ, ਫੋਨ ਲਾਨਾ ਉਹਨੂੰ। ਚੁੱਕ ਲਾ ਯਾਰ, ਪਹਿਲੇ ਹੀ ਬਹੁਤ ਲੇਟ ਹੋ ਗਏ। ਹੈਲੋ, ਹਾਂਜੀ ਹਰਮਨ, ਕਿੱਧਰ ਰਹਿ ਗਏ ਯਾਰ? ਇੰਨੀ ਦੇਰ ਹੋ ਗਈ ਵੇਟ ਕਰਦੇ ਆ, ਮੈਂ ਪਾਰਕ 'ਚ ਵੇਟ ਕਰੀ ਜਾਂਦਾ। ਆ ਜਾਓ ਜਲਦੀ ਯਾਰ, ਲੇਟ ਹੋਈ ਜਾਂਦੇ ਆ। ਆ ਜਾਓ, ਆ ਜਾਓ, ਆ ਜਾਓ, ਜਲਦੀ ਆ ਜਾਓ, ਜਾਣਾ ਵੀ ਹੈ ਇੰਟਰਵਿਊ ਤੇ।
ਯਾਰ, ਇੱਕ ਕੰਮ ਕਰਦਾ, ਉੱਧਰ ਵਾਲੇ ਝੂਲੇ ਵੀ ਦੇਖ ਕੇ ਆਂਦਾ ਏ।
ਹਾਂਜੀ ਮੈਂਡੀ, ਕੀ ਹਾਲ ਹੈ ਭਰਾ?
ਬਸ ਵਧੀਆ ਜੀ।
ਠੀਕ ਠਾਕ, ਹੋਰ ਕਿਵੇਂ?
ਠੀਕ ਹੈ ਜੀ। ਇੰਨੀ ਲੇਟ ਕਿੱਦਾਂ ਹੋ ਗਏ?
ਬਸ ਯਾਰ, ਮੈਂ ਆਂਦਾ ਬਾਈ, ਟ੍ਰੈਫਿਕ ਬਹੁਤ ਸੀ, ਮੈਂ ਕਿਹਾ ਚੱਲ ਚੱਲਦੇ ਹਾਂ ਥੋੜੀ ਦੇਰ ਰੁਕ ਕੇ।
ਲੇਟ ਨਹੀਂ ਹੋ ਗਏ? ਆਪਾਂ ਇੰਟਰਵਿਊ ਲਈ ਜਾਣਾ ਸੀ।
ਨਹੀਂ ਨਹੀਂ, ਲੇਟ ਕਾਹਦੀ ਹੋਈ ਯਾਰ, ਮੇਰੀ ਹੋਈ ਸੀ ਫੋਨ ਤੇ ਗੱਲ ਨਾ ਉਹਨਾਂ ਨਾਲ, ਉਹ ਹਲੇ ਕਹਿੰਦੇ ਦਫ਼ਤਰ ਹੀ ਨਹੀਂ ਖੁੱਲੇ, ਬੰਦੇ ਨਾਲ ਹੋਈ ਸੀ ਗੱਲ ਮੇਰੀ। ਬਾਈ ਕੋਈ ਚੱਕਰ ਨਹੀਂ, ਇੰਟਰਵਿਊ ਦੇਣੀ ਹੈ ਯਾਰ, ਕੋਈ ਟੈਨਸ਼ਨ ਨਹੀਂ ਕਰਨੀ ਹੈ। ਹਮ, ਏਦਾਂ ਕਰੀਏ, ਪਾਰਕ ਗੇੜਾ ਮਾਰ ਲਈਏ, ਨਾਲੇ ਘੁੰਮ ਫਿਰ ਕੇ ਨਾਲੇ ਕੋਈ ਖਾ ਕੇ ਆਉਂਦੇ ਆ।
ਹੂੰ। ਲਾ ਲੈਂਦੇ ਹਾਂ, ਗੇੜਾ ਲਾ ਲੈਂਦੇ ਹਾਂ, ਇੱਦਾਂ ਕਰਨਾ, ਚਲੋ।
ਚਲਾ ਫਿਰ ਚੱਲੀਏ, ਚਲਾ ਜਾ। ਹੋਰ ਸੁਣਾ, ਕਿਵੇਂ ਘਰ ਪਰਿਵਾਰ?
ਬਸ ਵਧੀਆ, ਸਭ ਵਧੀਆ, ਸਭ ਵਧੀਆ।
ਵਧੀਆ, ਠੀਕ ਠਾਕ ਆ ਸਭ?
ਯਾਰ, ਪਤਾ ਨਹੀਂ ਕਾਹਤੇ ਪਰ ਸਿਰ ਜਿਹਾ ਦੁਖੀ ਜਾਂਦਾ। ਇੱਕ ਕੰਮ ਕਰਦਾ, ਘਾਸ ਪਰ ਜਾ ਕੇ ਬਹਿ ਜਾਂਦਾ ਏ।
ਉਹ ਯਾਰ, ਤੂੰ ਤਾਂ ਐਵੇਂ ਟੈਨਸ਼ਨ ਲੈ ਕੇ ਬੈਠਾ ਯਾਰ, ਉਹ ਮਾਮੇ ਹਾਲੇ ਆਫਿਸ ਹੀ ਨਹੀਂ ਖੋਲਿਆ ਉਹਨਾਂ ਨੇ ਤਾਂ।
ਬਸ ਵਧੀਆ। ਅੱਛਾ।
ਉਹ ਇੰਨੀ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਮਿਲ ਜੂਗੀ ਨੌਕਰੀ ਮਿਲਣੀ, ਤੂੰ ਤਾਂ ਬੇਫਿਕਰ ਹੋ ਜਾ।
ਬਸ ਤਿਆਰੀਆਂ ਹੁੰਦੀਆਂ ਯਾਰ ਆਪਣੀਆਂ, ਤੈਨੂੰ ਪਤਾ ਹੀ ਹੈ।
ਠੀਕ ਹੈ, ਠੀਕ ਹੈ।
ਹੂੰ।
ਉਹ ਦੇਖ ਯਾਰ, ਉਹ ਕੀ ਆ ਹੋ ਗਿਆ ਮੁੰਡੇ ਨੂੰ?
ਕੀ ਹੋ ਗਿਆ?
ਉਹ ਯਾਰ ਗਿਰ ਗਿਆ ਉਹ।
ਅੱਛਾ, ਚਲ ਆ ਫਿਰ ਦੇਖ ਕੇ ਆਈਏ ਯਾਰ, ਖੜਾ ਕਾਹਨੂੰ ਆ?
ਨਹੀਂ ਨਹੀਂ ਯਾਰ, ਰਹਿਣ ਦੋ, ਆਪਾਂ ਆਲਰੇਡੀ ਲੇਟ ਹੋਈ ਜਾਂਦੇ ਇੰਟਰਵਿਊ ਨੂੰ।
ਉਹ ਆ ਜਾ ਯਾਰ, ਆ ਜਾ, ਫਿਰ ਕੀ ਹੋਇਆ ਕਿਸੇ ਦੀ ਯਾਰ ਜਾਨ ਦੇ ਵਿੱਚ ਖਤਰਾ ਹੁੰਦਾ।
ਉਹ ਨਹੀਂ, ਐਵੇਂ ਆਪਣੇ ਗਲ ਪੈ ਜਾਊਗਾ ਯਾਰ ਹਰਮਨ, ਛੱਡੋ ਉਹ ਨਹੀਂ ਨਹੀਂ, ਰਹਿਣ ਦੋ ਯਾਰ ਹਰਮਨ।
ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ, ਚੱਲ ਆ ਜਾ ਆ ਜਾ ਆ ਜਾ, ਦੇਖੀ ਜਲਦੀ ਆ ਜੀ, ਆ ਜਾ ਮਨਦੀਪ ਯਾਰ।
ਚੱਲ ਯਾਰ ਹਰਮਨ।
ਉਹ ਛੋਟੇ ਛੋਟੇ, ਉਹ ਛੋਟੇ, ਉੱਠ ਜਾ ਛੋਟੇ। ਮਨਦੀਪ ਨੂੰ ਕੀ ਹੋ ਗਿਆ ਯਾਰ?
ਪਤਾ ਨਹੀਂ ਯਾਰ, ਚੰਗਾ ਭਲਾ ਸੀ।
ਛੋਟੇ ਯਾਰ, ਇਹਦੇ ਘਰ ਦੇ ਵੀ ਕੋਈ ਲਾਗੇ ਨਹੀਂ ਹੈਗੇ। ਛੋਟੇ ਉੱਠ ਜਾ, ਉਹ ਛੋਟੇ। ਮਨਦੀਪ ਇੱਕ ਕੰਮ ਕਰ ਯਾਰ, ਕਿਤੇ ਪਾਣੀ ਲੈ ਕੇ ਆ ਭੱਜ ਕੇ, ਜਲਦੀ ਜਾ।
ਚੱਲ ਮੈਂ ਦੇਖਦਾ ਕਿਤੇ ਪਾਣੀ।
ਛੋਟੇ ਉੱਠ ਜਾ ਯਾਰ, ਮੈਂ ਕਿਹਨੂੰ ਫੜਾਂ ਇੱਥੇ, ਕਿਹਨੂੰ ਬੁਲਾਵਾਂ?
ਅੱਗੇ ਤਾਂ ਹਮੇਸ਼ਾ ਪਾਰਕ 'ਚ ਹੁੰਦਾ ਹੈ, ਅੱਜ ਪਤਾ ਨਹੀਂ ਕਿੱਥੇ ਹੈ। ਚਲੋ ਮੈਂ ਦੇਖ ਕੇ ਆਂਦਾ, ਪਾਰਕ 'ਚ ਹੀ ਹੋਣਾ।
ਛੋਟੇ ਮਨਦੀਪ ਆਇਆ, ਜਲਦੀ ਆ ਜਾ ਯਾਰ, ਯਾਰ ਥੋੜਾ ਪਾਣੀ ਪਾ ਜਲਦੀ ਹੱਥ 'ਚ। ਛੋਟੇ, ਉਹ ਛੋਟੇ ਉੱਠ ਜਾ, ਉੱਠ ਜਾ, ਉੱਠ ਜਾ, ਉੱਠ ਜਾ। ਕੀ ਹੋ ਗਿਆ ਸੀ? ਠੀਕ ਹੈ ਤੂੰ ਹੁਣ? ਠੀਕ ਹੈ?
ਮੈਂ ਠੀਕ ਹਾਂ।
ਇਹ ਕੀ ਕਰ ਰਹੇ ਮੇਰੇ ਪੁੱਤ ਨਾਲ? ਕੀ ਹੋਇਆ ਮੇਰੇ ਪੁੱਤ ਨੂੰ? ਠੀਕ ਹੈ ਜੀ ਹੁਣ?
ਹਾਂਜੀ ਪਾਪਾ, ਮੈਂ ਠੀਕ ਹਾਂ, ਮੈਨੂੰ ਚੱਕਰ ਆ ਗਏ ਸੀ।
ਠੀਕ ਹੈ, ਚੱਕਰ ਆ ਗਏ ਸੀ, ਹੁਣ ਠੀਕ ਹੈ ਬਿਲਕੁਲ?
ਹਾਂਜੀ ਹਾਂਜੀ।
ਉਹ ਖੜਾ ਫਿਰ ਤੂੰ, ਉਹ ਖੜਾ ਬਾਹਰ ਸਕੂਟਰ ਖੜਾ ਨਾ ਮੇਰਾ, ਉਹ ਸਕੂਟਰ ਤੇ ਜਾ ਕੇ ਬੈਠ, ਧਿਆਨ ਨਾਲ ਜਾਈਂ ਜਰਾ। ਕੀ ਕੀਤਾ ਸੀ ਤੁਸੀਂ ਮੇਰੇ ਮੁੰਡੇ ਨਾਲ? ਕਿਆ ਤੁਹਾਡਾ ਕਿਡਨੈਪ ਕਰਨ ਦਾ ਵਿਚਾਰ ਤਾਂ ਨਹੀਂ ਸੀ?
ਅੰਕਲ ਜੀ, ਉਹ ਤਾਂ ਪਾਰਕ ਦੇ ਵਿੱਚ ਬੇਹੋਸ਼ ਹੋ ਗਿਆ ਸੀ, ਅਸੀਂ ਤਾਂ ਉਸਦੀ ਹੈਲਪ ਕਰਨ ਆਏ ਸੀ।
ਉਹ ਮੈਂ ਜਾਣਦਾ ਤੁਹਾਡੇ ਵਰਗੇ ਹੈਲਪ ਕਰਨ ਵਾਲਿਆਂ ਨੂੰ। ਤੁਸੀਂ ਹੈਲਪ ਕਰਨ ਦੇ ਬਹਾਨੇ ਲੁੱਟ ਮਚਾਉਂਦੇ ਹੋ, ਲੁੱਟ।
ਇਹ ਕੀ ਕਹਿ ਰਹੇ ਹੋ ਅੰਕਲ ਜੀ? ਮੈਂ ਹਰਮਨ ਤੈਨੂੰ ਬੋਲਿਆ ਸੀ ਨਾ, ਅੱਜ ਕੱਲ੍ਹ ਭਲਾਈ ਦਾ ਜ਼ਮਾਨਾ ਹੀ ਹੈ ਨਹੀਂ, ਤੂੰ ਫਿਰ ਵੀ ਇਸ ਦੀ ਹੈਲਪ ਕਰਨ ਲਈ ਆ ਗਿਆ।
ਸਹੀ ਗੱਲ ਹੈ ਯਾਰ ਤੇਰੀ।
ਕਹਾਣੀ ਨਾ ਬਣਾਓ ਤੇ ਜਾਓ। ਮੈਂ ਇਦਾਂ ਦਾ ਨਹੀਂ ਜਿਹੜਾ ਤੁਹਾਨੂੰ ਕੋਈ ਇਨਾਮ ਦੇਵਾਂ ਮੈਂ।
ਗਲਤ ਅੰਕਲ ਜੀ, ਗਲਤ ਬੋਲ ਰਹੇ ਹੋ ਤੁਸੀਂ। ਇਨਾਮ ਤਾਂ ਇਹਨਾਂ ਦਾ ਬਣਦਾ ਏ, ਉਹ ਤਾਂ ਤੁਹਾਨੂੰ ਇਹਨਾਂ ਨੂੰ ਦੇਣਾ ਚਾਹੀਦਾ ਸੀ। ਇੱਕ ਤਾਂ ਤੁਹਾਡੇ ਬੱਚੇ ਦੀ ਜਾਨ ਬਚਾ ਰਹੇ ਸੀ ਤੇ ਉੱਪਰੋਂ ਤੁਸੀਂ ਆ ਕੇ ਇਹਨਾਂ ਤੇ ਚੜ੍ਹਾਈ ਕਰਤੀ।
ਤੂੰ ਨਹੀਂ ਜਾਣਦਾ ਇਹੋ ਜਿਹੇ ਬੰਦਿਆਂ ਨੂੰ। ਪੈਸੇ ਲਈ ਇਹੋ ਜਿਹੇ ਲੋਕ ਬਹੁਤ ਡਰਾਮੇ ਕਰਦੇ ਨੇ।
ਡਰਾਮਾ ਤਾਂ ਤੁਸੀਂ ਕਰ ਰਹੇ ਹੋ ਅੰਕਲ ਜੀ, ਬਿਨਾਂ ਮਤਲਬ ਤੋਂ ਇਹਨਾਂ ਨੂੰ ਮਾੜਾ ਚੰਗਾ ਬੋਲੀ ਜਾ ਰਹੇ ਹੋ ਤੁਸੀਂ। ਤੇ ਮੈਂ ਸਾਹਮਣੇ ਖੜਾ ਸਭ ਕੁਝ ਸੁਣ ਰਿਹਾ ਸੀ। ਮੈਂ ਆਉਣ ਲੱਗਾ ਸੀ ਪਹਿਲਾਂ, ਪਰ ਮੇਰੇ ਤੋਂ ਪਹਿਲਾਂ ਦੋਵੇਂ ਪਹੁੰਚ ਗਏ। ਮੁਸੀਬਤ ਵਿੱਚ ਮੌਕੇ ਤੇ ਕਿਸੇ ਦੀ ਮਦਦ ਕਰਨਾ ਸਾਡਾ ਸਭ ਤੋਂ ਪਹਿਲਾ ਫਰਜ਼ ਹੁੰਦਾ ਹੈ ਤੇ ਇਹੀ Insaniyat ਹੈ। ਜੇ ਟਾਈਮ ਸਿਰ ਨਾ ਨਾ ਆਉਂਦੇ ਜਾਂ ਤੁਹਾਡੇ ਬੱਚੇ ਨੂੰ ਨਾ ਦੇਖਦੇ, ਤੇ ਤੁਹਾਡੇ ਬੱਚੇ ਨਾਲ ਕੁਝ ਵੀ ਹੋ ਸਕਦਾ ਸੀ। ਤੁਹਾਨੂੰ ਤਾਂ ਇਹਨਾਂ ਨੂੰ ਧੰਨਵਾਦ ਬੋਲਣਾ ਚਾਹੀਦਾ ਸੀ ਤੇ ਇਹੀ ਇਹਨਾਂ ਦਾ ਇਨਾਮ ਸੀ। ਇਹਨਾਂ ਨੂੰ ਤੁਹਾਡੇ ਤੋਂ ਹੋਰ ਕੁਝ ਨਹੀਂ ਸੀ ਚਾਹੀਦਾ।
ਚੱਲ ਕੋਈ ਗੱਲ ਨਹੀਂ ਵੀਰੇ, ਇਸ ਵਿੱਚ ਅੰਕਲ ਜੀ ਦੀ ਵੀ ਕੋਈ ਗਲਤੀ ਨਹੀਂ। ਅੱਜ ਕੱਲ੍ਹ ਜ਼ਮਾਨਾ ਇਦਾਂ ਦਾ ਹੈ। ਪਰ ਚਲੋ ਕੋਈ ਗੱਲ ਨਹੀਂ।
ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਯਾਰ। ਮੈਨੂੰ ਇਸ ਤੁਹਾਡੇ ਨਾਲ ਇਸ ਤਰ੍ਹਾਂ ਦਾ ਨਹੀਂ ਕਰਨਾ ਚਾਹੀਦਾ ਸੀ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ ਤੇ ਮੈਂ ਬਹੁਤ I am very sorry for that, please sorry.
It's okay uncle ਜੀ। ਮੁਸੀਬਤ ਵਿੱਚ ਕਿਸੇ ਦੀ ਹੈਲਪ ਕਰਨਾ, ਕਿਸੇ ਦੀ ਜਾਨ ਬਚਾਉਣਾ, ਇਹੀ Insaniyat ਹੈ ਤੇ Insaniyat ਹੀ ਸਾਡਾ ਸਭ ਤੋਂ ਪਹਿਲਾ ਧਰਮ ਹੈ। ਹਰਮਨ, ਤੁਸੀਂ ਬਹੁਤ ਵਧੀਆ ਤੇ ਨੇਕ ਕੰਮ ਕੀਤਾ ਹੈ। ਜ਼ਮਾਨਾ ਕੋਈ ਵੀ ਹੋਵੇ ਤੇ ਦੁਨੀਆ ਚਾਹੇ ਕੁਝ ਵੀ ਕਵੇ, ਹਮੇਸ਼ਾ ਇਦਾਂ ਦੇ ਹੀ ਬਣੇ ਰਹੋ।
Thank you ਵੀਰੇ।
ਤੇ ਤੁਹਾਡੀ ਇੰਟਰਵਿਊ ਦਾ ਟਾਈਮ ਹੋ ਰਿਹਾ, ਤੁਸੀਂ ਲੇਟ ਹੋ ਰਹੇ ਹੋਵੋਗੇ।
ਬਿਲਕੁਲ।
ਪਰਮਾਤਮਾ ਤੁਹਾਨੂੰ ਕਾਮਯਾਬੀ ਦੇਵੇਗਾ। ਜਾਓ ਹੁਣ ਤੁਸੀਂ।
Thank you ਵੀਰੇ। ਚੰਗਾ ਚਲ ਆ ਮਨਦੀਪ, ਆਪਾਂ ਅੱਗੇ ਬਹੁਤ ਲੇਟ ਹੋ ਗਏ ਹਾਂ।
ਕੋਈ ਨਹੀਂ, ਨਿਕਲੋ ਤੁਸੀਂ ਹੁਣ, ਹਨਾ। ਤੇ ਅੰਕਲ ਜੀ, ਤੁਹਾਡਾ ਵੀ ਬੇਟਾ ਤੁਹਾਨੂੰ ਉਡੀਕ ਰਿਹਾ ਹੋਣਾ, ਤੁਸੀਂ ਵੀ ਜਾਓ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਧੰਨਵਾਦ ਤੁਹਾਡਾ।
ਕੋਈ ਗੱਲ ਨਹੀਂ ਜੀ। ਮੁਸੀਬਤ 'ਚ ਕਿਸੇ ਦੀ ਹੈਲਪ ਕਰਨਾ, ਕਿਸੇ ਦੀ ਜਾਨ ਬਚਾਉਣਾ, ਇਹੀ ਸਾਡਾ ਸਭ ਤੋਂ ਪਹਿਲਾ ਫਰਜ਼ ਹੈ ਤੇ ਇਹੀ Insaniyat ਹੈ।